ਬਹੁਤ ਚਮਕਦੀਆਂ ਨੇ ਨਾ।
ਕਿੰਨੇ ਜੀ?
I F F C ਉਹਦੇ ਪ੍ਰੋਡਕਟ ਦੀ ਸਪਰੇਅ ਇਹਦੇ ਵਿੱਚ ਹੁੰਦੀ ਆ ਪੋਟਾਸ਼ੀਅਮ ਤੇ ਫਾਸਫੇਟ, ਮਤਲਬ Potash ਜ਼ਿਆਦਾ ਹੁੰਦੀ ਆ ਇਹਦੇ ਵਿੱਚ ਭਰਾਵੋ। ਤੇ ਬਾਕੀ ਦੋਸਤੋ ਤੁਸੀਂ ਦੇਖ ਸਕਦੇ ਹੋ ਵੀ ਜਰਮੀਨੇਸ਼ਨ ਪੂਰੀ ਵਧੀਆ, ਬੇਲ ਪੂਰੀ ਚੜੀ ਪਈ ਆ, ਦੇਖ ਸਕਦੇ ਹੋ। ਤੇ ਦੋਸਤੋ ਆਪਾਂ ਆਹ ਖੱਤੇ ਦੇ ਵਿੱਚੋਂ ਰੱਖਾਂਗੇ ਸੀਡ, ਜਿਹੜਾ ਆਪਣਾ ਸੀਡ ਹੋਊਗਾ ਉਹ ਤਕਰੀਬਨ ਤੋਂ ਅਖੀਰਲਾ ਖੱਤਾ ਇਹ। ਤੇ ਤੁਸੀਂ ਜਰਮੀਨੇਸ਼ਨ ਬਲੈਟ ਜੀ ਆ ਗਈ ਸੀਗੀ, ਉਹਦੇ ਕਾਰਨ ਪੱਤੇ ਪੂਰੇ ਹੋ ਗਏ। ਹੁਣ ਜਿਹੜੇ ਨਵੇਂ ਪੱਤੇ ਨਿਕਲ ਰਹੇ ਨੇ ਉਹ ਤਕਰੀਬਨ ਸਾਰੇ ਠੀਕ ਨੇ, ਤੁਸੀਂ ਕਰ ਸਕਦੇ ਹੋ, ਦੇਖ ਸਕਦੇ ਹੋ ਭਰਾਵੋ। ਨਹੀਂ ਬਲੈਟ ਨਵੇਂ ਪੱਤਿਆਂ ਨੂੰ ਵੀ ਨੁਕਸਾਨ ਕਰਦੀ ਆ। ਉਹ ਚੱਲ ਰਹੀ ਆ ਰੌਗਿੰਗ। ਤੇ ਬਾਕੀ ਉੱਪਰਲੇ ਖੱਤੇ ਦੇ ਵਿੱਚ ਆਪਾਂ ਕਿਸਾਨ ਭਰਾਵੋ ਸਾਰੇ ਵੀਰਾਂ ਨੂੰ ਬਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਆ ਬਾਈ। ਉਮੀਦ ਕਰਦਾ ਸਾਰੇ ਜਣੇ ਵਧੀਆ ਹੋਵੋਗੇ। ਤੇ ਭਰਾਵੋ ਅੱਜ ਆਪਾਂ ਲੱਗੇ ਆ ਤਾਕਤ ਦੀ ਸਪਰੇਅ ਕਰਨ, ਤੇ I F C O the company ਦਾ ਇਹ Npk ਆ, ਤਾਂ ਇਹਦੇ ਵਿੱਚ ਸਾਰੇ ਆ ਗਏ ਆ ਜਾਣਗੇ ਤੱਤ, ਉਹ ਵੀ ਤੁਹਾਨੂੰ ਦੱਸਦਾ ਬਾਬਿਓ। ਤੇ ਗੋਬਿੰਦੇ ਹੋਣੀ ਲੱਗੇ ਨੇ ਘੋਲਣ। ਤੇ I F C O ਦਾ ਬਾਬਿਓ ਪ੍ਰੋਡਕਟ ਆ, ਤੁਹਾਨੂੰ ਪਤਾ ਵੀ ਐਮ ਐਫ ਐਮ ਸੀ ਦਾ ਵੀ ਪ੍ਰੋਡਕਟ ਵਧੀਆ ਹੁੰਦੇ ਨੇ, ਤਾਂ ਇਹ ਜ਼ਾਰਾ ਮੀਟਾ ਦੇ ਵੀ ਵਧੀਆ ਹੁੰਦੇ ਨੇ, ਜ਼ਾਰਾ ਦੇ ਪ੍ਰੋਡਕਟ, ਤੇ I F F C O ਦੇ ਵੀ ਕੰਪਨੀ ਦੇ ਵਧੀਆ ਪ੍ਰੋਡਕਟ ਹੁੰਦੇ ਨੇ ਸਾਰੇ ਜਿੰਨੇ ਵੀ ਤਕਰੀਬਨ। ਤੇ ਅੱਜ ਆਪਾਂ ਲੱਗੇ ਆ ਭਰਾਵੋ ਇਹਦੇ ਵਿੱਚ ਤਾਕਤ ਦੀ ਤੀਜੀ ਸਪਰੇਅ ਕਰਨ। ਤੇ ਚਾਰ ਦਿਨ ਪਹਿਲਾਂ ਕਰੀ ਸੀਗੀ ਫੰਗੀ ਸਾਈਡ, ਤੇ ਹੁਣ ਫੰਗੀ ਸਾਈਡ ਜਿਹੜੀ ਬਲੈਟ ਜੀ ਲੱਗੀ ਸੀਗੀ ਪੈਣ, ਉਹਦੇ ਤੋਂ ਫੰਗੀ ਸਾਈਡ ਕਰਿਆ ਸੀਗਾ ਆਪਾਂ, ਤੇ ਉਹ ਕਰਕੇ ਇੱਕ ਦਾ ਪੋਲੀਰਾਮ ਦਾ ਕਰਿਆ ਸੀਗਾ ਤੇ ਇੱਕ ਐਕਰੋਬੈਟ ਕਰਿਆ ਸੀਗਾ। ਤਾਂ ਉਦੋਂ ਅੱਜ ਚਾਰ ਦਿਨ ਬਾਅਦ ਆਪਾਂ ਲੱਗੇ ਹਾਂ ਇਕੱਲੀ ਤਾਕਤ ਦੀ ਸਪਰੇਅ ਕਰਨ, ਕਿਉਂਕਿ ਹੋਰ ਤਾਂ ਆਪਾਂ ਨੂੰ ਲੋੜ ਨਹੀਂ ਸੀਗੀ, ਤਾਂ ਨਾ ਤੇਲੇ ਦੀ ਪਾਉਣ ਦੀ ਲੋੜ ਆ, ਕਿਉਂਕਿ ਹੁਣ ਤੇਲਾ ਤਾਂ ਪੈਂਦਾ ਨਹੀਂਗਾ ਠੰਡ ਕਰਕੇ। ਹਾਂ ਵੀਰੋ ਆਪਾਂ ਕਰ ਰਹੇ ਹਾਂ I F F C ਉਹਦੇ ਪ੍ਰੋਡਕਟ ਦੀ ਸਪਰੇਅ। ਇਹਦੇ ਵਿੱਚ ਹੁੰਦੀ ਆ ਪੋਟਾਸ਼ੀਅਮ ਤੇ ਫਾਸਫੇਟ, ਮਤਲਬ Potash ਜ਼ਿਆਦਾ ਹੁੰਦੀ ਆ ਇਹਦੇ ਵਿੱਚ ਭਰਾਵੋ। ਤੇ ਬਾਕੀ ਜ਼ੀਰੋ ਬਵੰਜਾ ਚੌਂਤੀ ਕਰ ਸਕਦੇ ਹੋ ਤੁਸੀਂ, ਜੇ ਸੱਠ ਤੋਂ ਤੁਹਾਡੇ ਸੱਤਰ ਦਿਨਾਂ ਦੇ ਵਿੱਚ ਵਿੱਚ ਆਲੂ ਨੇ ਤੁਸੀਂ ਤਾਕਤ ਦੀ ਸਪਰੇਅ ਕਰਨੀ ਆ, ਤਾਂ ਬਾਬੇ ਦਾ ਬੈਸਟ ਰਿਜ਼ਲਟ ਆ, ਮਤਲਬ ਵੀ ਟੌਪ ਦਾ ਰਿਜ਼ਲਟ ਹੈ ਇਹਦਾ ਜ਼ੀਰੋ ਬਵੰਜਾ ਚੌਂਤੀ ਦਾ। ਤਾਂ ਤੁਸੀਂ ਆਹ ਕਰ ਸਕਦੇ ਹੋ ਵੀ ਜੇ ਗਰੋਥ ਵਾਸਤੇ ਕਰਨੀ ਆ ਤਾਂ ਤੁਸੀਂ Gainexa ਕਰ ਸਕਦੇ ਹੋ। ਆਪਾਂ ਬਾਬਿਓ ਆਹ ਕਰ ਰਹੇ ਹਾਂ ਯੂ ਪੀ ਐਲ ਦੀ, ਇਹ ਵੀ ਤੁਹਾਨੂੰ ਪਤਾ ਹੀ ਹੈ ਵੀ ਯੂ ਪੀ ਐਲ ਦੇ ਪ੍ਰੋਡਕਟ ਬਹੁਤ ਕਾਮਯਾਬ ਨੇ ਤੇ ਬੈਸਟ ਰਿਜ਼ਲਟ ਨੇ ਇਹਨਾਂ ਦੇ। ਤਾਂ ਤੁਸੀਂ Gainexa fc ਕਰ ਸਕਦੇ ਹੋ ਵੀ ਯੂ ਪੀ ਐਲ ਦੀ ਇੱਕ ਲੀਟਰ ਆਪਾਂ ਦੋ ਕਿੱਲਿਆਂ ਦੇ ਵਿੱਚ ਪਾਵਾਂਗੇ ਭਰਾਵੋ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਸਾਰੀਆਂ ਲਿਖਿਆ ਵੀ ਆਹ ਉਰੇ ਕਿਹੜੇ ਕਿਹੜੇ ਦੇ ਵਿੱਚ ਤੱਤ ਨੇ, ਤਾਂ ਉਹ ਵੀ ਸਾਰਾ ਕੁਝ ਲਿਖਿਆ ਹੋਇਆ। ਤਾਂ ਭਰਾਵੋ ਆਪਾਂ ਆਹ ਦੋ ਕਰ ਰਹੇ ਹਾਂ ਸਪਰੇਹਾਂ। ਤੇ ਪਹਿਲਾਂ ਆਪਾਂ ਕਰਤੀ ਸੀਗੀ ਬਲੈਟ ਪੈਣ ਤੋਂ, ਜਿਹੜੀ ਬਲੈਟ ਲੱਗੀ ਸੀਗੀ ਪੈਣ, ਉਹ ਵੀ ਤੁਹਾਨੂੰ ਦਿਖਾਉਣਾ ਮੈਂ ਵੀ ਬਲੈਟ ਕਿਵੇਂ ਪਈ ਸੀਗੀ। ਤੇ ਹੁਣ ਆਪਣੀ ਤੁਸੀਂ ਦੇਖ ਸਕਦੇ ਹੋ ਵੀ ਬੇਲ ਬੂਲ ਸਾਰੀ ਓਕੇ ਆ, ਓਕੇ ਦਾ ਰਿਪੋਰਟ ਆ ਕੰਮ। ਤੇ ਬਾਕੀ ਘੋਲ ਰਹੇ ਆ, ਇੱਧਰੋਂ ਘੋਲ ਨਹੀਂ ਰਿਹਾ, ਘਰੋਂ ਗਰਮ ਪਾਣੀ ਮੰਗਾਇਆ ਵੀ ਗਰਮ ਪਾਣੀ ਦੇ ਵਿੱਚ ਜਿਹੜਾ ਆਪਾਂ ਆਇਆ ਉਹ ਘੋਲਾਂਗੇ, ਪੋਟਾਸ਼ੀਅਮ ਵਗੈਰਾ ਹੁੰਦਾ ਉਹ ਆਪਾਂ ਇਹਦੇ ਵਿੱਚ ਘੋਲ ਰਹੇ ਹਾਂ, ਉਹ ਘੋਲ ਨਹੀਂ ਰਿਹਾ। ਤਾਂ ਹਲੇ ਉਵੇਂ ਹੀ ਪਿਆ, ਤਕਰੀਬਨ ਪੰਜ ਮਿੰਟ ਹੋ ਗਏ ਗੋਬਿੰਦ ਨੂੰ ਹੱਥ ਮਾਰਦੇ ਨੂੰ, ਵੱਧ ਹੋ ਗਏ ਹੋਣੇ ਯਾਰ ਗੋਬਿੰਦ ਓਏ, ਦਸ ਮਿੰਟ ਹੋ ਗਏ ਹਲੇ ਘੋਲ ਨਹੀਂ ਰਿਹਾ।
ਹੋਰ ਆ ਦੇਖ ਲਓ।
ਕੋਈ ਗੱਲ ਨਹੀਂ ਹੈਗੀ, ਸਰਦਾਰ ਗਰਮ ਪਾਣੀ ਲੈ ਕੇ ਆ ਰਿਹਾ ਹੋਣਾ ਰਸਤੇ ਦੇ ਵਿੱਚ। ਤੇ ਚੱਲ ਰਿਹਾ ਭਰਾਵੋ ਮਾਰੋ ਮਾਰ ਕੰਮ। ਤੇ ਛੋਟੂ ਨਹੀਂ ਤਿਆਰ ਬਰ ਤਿਆਰ, ਡੰਡੇ ਨਿਸ਼ਾਨੀਆਂ ਲਾਉਣ ਵਾਸਤੇ।
ਬਸ ਕਰੋ ਯਾਰ, ਲਾਈਟ ਦੇ ਹੁਣ।
ਲਾਈਟਾਂ ਤਾਂ ਬਹੁਤ ਤਿੱਖੀਆਂ ਨੇ ਇਹਦੀਆਂ, ਰਾਤ ਨੂੰ ਬਹੁਤ ਚਮਕਦੀਆਂ ਨੇ ਨਾ।
ਲਾਈਟ ਲਾਈਟਾਂ ਲਾਓ।
ਕਿੰਨੇ ਚ ਇੱਕ ਲੱਟ ਪਿਆ ਸੀਗਾ?
ਇਹ ਤੇ ਲੱਗ ਗਿਆ ਸਾਰੀ ਅੱਠ ਨੌ ਸੌ ਰੁਪਏ ਲੱਗ ਗਿਆ ਸਾਰੇ।
ਅੱਛਾ।
ਸਣੇ ਲਾਈਟ ਸਣੇ ਸਵਿੱਚ ਸਣੇ ਆਹ ਫਿਟਿੰਗ ਵਿੱਚ ਆਹ ਪੱਤੀਆਂ ਪੁੱਤੀਆਂ।
ਇਹ ਭਰਾਵੋ ਹੈਗਾ ਗਰੀਸ ਜਿਹਾ। ਕਿੰਨੇ ਦੀਆਂ ਪੈ ਗਈਆਂ ਇਹ?
ਅੱਠ ਨੌ ਸੌ ਦੀ।
ਰਾਤ ਨੂੰ ਬਹੁਤ ਚਮਕਦੀਆਂ ਨੇ ਨਾ ਇਹ।
ਵਧੀਆ, ਉਹ ਦਿਨ ਚਰਾ ਦਿੰਦੇ ਨੇ, ਦੋ ਲਾਈਟ ਚਲਾਏ ਨੇ ਦੋਨੇ ਪਾਸੇ।
ਆਹ ਚਲਾਉਂਦਾ ਹੀ ਨਹੀਂ ਮੈਂ, ਮੈਂ ਚੱਲਣੀ ਨਹੀਂ ਕਰਦੀ।
ਉਹ ਦਿਨ ਚਰਾ ਦਿੰਦਾ ਹੁਣ।
ਲੋੜ ਵੀ ਕੀ ਆ ਇਹਨਾਂ ਦਾ ਹੀ ਬਹੁਤ ਆ, ਮੁੱਕਦਾ ਨਹੀਂਗਾ।
ਹੂੰ।
ਤੂੰ ਤਾਂ ਪੰਦਰਾਂ ਸੌ ਚ ਪੈ ਗਈ ਲਾਈਟ ਮੈਨੂੰ ਇਹ ਨਾਲ ਬੈਟਰੀ।
ਬੰਦ।
ਦੋਸਤੋ ਆਪਾਂ ਨਿਸ਼ਾਨੀ ਲਾ ਕੇ ਦੇ ਦੇਣਾ ਉਹਨਾਂ ਨੂੰ ਡੰਡਿਆਂ ਦੀ, ਵੀ ਡੰਡਿਆਂ ਦੇ ਹਿਸਾਬ ਨਾਲ ਫਿਰ ਤੁਰੀ ਜਾਂਦੇ ਨੇ ਇਹ ਸਹੀ ਸਲਾਮਤ। ਫਿਰ ਨਿਸ਼ਾਨੀ ਜੀ ਰਹਿ ਜਾਂਦੀ ਆ, ਨਹੀਂ ਤਾਂ ਫਿਰ ਪਰਾਂ ਚਾਰ ਔਲੀਆਂ, ਇੱਧਰ ਪੰਜ ਔਲੀਆਂ। ਦੋਸਤੋ ਚੱਲ ਰਿਹਾ ਸਪਰੇਅ ਦਾ ਕੰਮ ਮਾਰੋ ਮਾਰ ਤੇ ਵਧੀਆ, ਦੋਨੇ ਜਣੇ ਕੰਮ ਛੇਤੀ ਨਿਬੇੜ ਦਿੰਦੇ। ਤਕਰੀਬਨ ਬਾਰਾਂ ਪੰਪ ਲੱਗ ਜਾਂਦੇ ਨੇ ਆਹ ਖੱਤੇ ਦੇ ਵਿੱਚ, ਤਾਂ ਇਹ ਤਕਰੀਬਨ ਸਾਢੇ ਕੁ ਅੱਠ ਵਿੱਘੇ ਦਾ ਥਾਂ ਆ ਇਹ, ਸਾਰੇ ਵਿੱਚ ਬਾਰਾਂ ਪੰਪ ਲਾ ਦਿੰਦੇ ਨੇ ਭਰਾਵੋ ਆਪਾਂ। ਉਹ ਵੀ ਜੱਟੋ ਆਹ ਖੱਤੇ ਦੇ ਵਿੱਚ ਹੋਊਗੀ ਸਪਰੇਅ। ਤਾਂ ਜਿਵੇਂ ਫਲੈਟ ਸੀਗੀ ਪਹਿਲਾਂ, ਫਲੈਟ ਦੀ ਤੁਹਾਨੂੰ ਨਿਸ਼ਾਨੀ ਦਿਖਾਉਣਾ ਵੀ ਕਿੰਨੀ ਫਲੈਟ ਪੈ ਗਈ ਸੀਗੀ। ਜਿਵੇਂ ਭਰਾਵੋ ਆਹ ਬੂਟੇ ਨੇ, ਆਹ ਦੇਖ ਸਕਦੇ ਹੋ ਤੁਸੀਂ ਵੀ ਫਲੈਟ ਦੇ ਕਾਰਨ ਜਿਹੜੀ ਬਲੈਟ ਜੀ ਆ ਗਈ ਸੀਗੀ, ਉਹਦੇ ਕਾਰਨ ਪੱਤੇ ਪੂਰੇ ਹੋ ਗਏ। ਹੁਣ ਜਿਹੜੇ ਨਵੇਂ ਪੱਤੇ ਨਿਕਲ ਰਹੇ ਨੇ ਉਹ ਤਕਰੀਬਨ ਸਾਰੇ ਠੀਕ ਨੇ, ਤੁਸੀਂ ਕਰ ਸਕਦੇ ਹੋ, ਦੇਖ ਸਕਦੇ ਹੋ ਭਰਾਵੋ। ਨਹੀਂ ਬਲੈਟ ਨਵੇਂ ਪੱਤਿਆਂ ਨੂੰ ਵੀ ਨੁਕਸਾਨ ਕਰਦੀ ਆ, ਤਾਂ ਜਿਹੜੇ ਆ ਪੁਰਾਣੇ ਪੱਤੇ ਨੂੰ ਉਹਦਾ ਚਲੋ ਖਤਮ ਕਰਨੀ ਸੀਗੇ ਨੀਚੋਂ, ਤਾਂ ਬਾਕੀ ਬਲੈਟ ਵੀ ਕਾਫੀ ਹੱਦ ਤੱਕ ਜ਼ਿਆਦਾ ਆ ਗਈ ਸੀਗੀ। ਆਹ ਬੂਟੇ ਤੁਸੀਂ ਦੇਖ ਸਕਦੇ ਹੋ ਸਾਰੇ, ਕਿਉਂਕਿ ਗੌਰ ਹੋਈ ਨਹੀਂ ਹੈਗੀ ਤੇ ਮੈਂ ਵੀ ਥੋੜ੍ਹਾ ਜਿਹਾ ਹੁਣ ਹੋਰ ਤਾਂ ਕੰਮਾਂ ਕਾਰਾਂ ਜਾਂ ਉਲਝਦੇ ਫਿਰੀ ਗਏ, ਉੱਧਰ ਕਣਕ 'ਚ ਸੰਕੋਰ ਪਾ ਰਹੇ ਸੀਗੇ ਤਾਂ ਉਹਦੇ ਕਰਕੇ ਪਤਾ ਨਹੀਂ ਲੱਗਿਆ ਹੈਗਾ। ਤਾਂ ਇੱਧਰੋਂ ਆਲੂਆਂ ਤੇ ਥੋੜ੍ਹੀ ਜਿਹੀ ਗੌਰ ਨਹੀਂ ਹੋਈ, ਕੋਈ ਸਭਾ ਦਾ ਚੱਲ ਰਿਹਾ ਸੀਗਾ ਪ੍ਰੋਸੈਸ, ਲੰਗਰ ਦੀ ਸੇਵਾ ਚੱਲ ਰਹੀ ਸੀਗੀ, ਉਹਦੇ ਕਾਰਨ ਪਤਾ ਨਹੀਂ ਲੱਗਿਆ ਤੇ ਭਰਾਵੋ ਕਰ ਲਈ ਹੁਣ ਕਾਬੂ। ਤੇ ਦੋਸਤੋ ਆਪਾਂ ਆਹ ਖੱਤੇ ਦੇ ਵਿੱਚੋਂ ਰੱਖਾਂਗੇ ਸੀਡ, ਜਿਹੜਾ ਆਪਣਾ ਸੀਡ ਹੋਊਗਾ ਉਹ ਤਕਰੀਬਨ ਆਪਾਂ ਆਹ ਖੱਤੇ ਦੇ ਵਿੱਚੋਂ ਰੱਖਾਂਗੇ ਤੇ ਉੱਧਰੋਂ ਦੋ ਕੁ ਵਿੱਘੇ ਥਾਂ ਦਾ ਉੱਧਰੋਂ ਬੇਲਾਂ ਵੱਢ ਦਾਂਗੇ ਤੇ ਬਾਕੀ ਆਹ ਖੱਤੇ ਦੇ ਵਿੱਚੋਂ ਰੱਖਾਂਗੇ, ਕਿਉਂਕਿ ਇਹ ਨਰੋਆ ਵੀ ਆ ਖੇਤ ਤੇ ਇਹਦੇ ਵਿੱਚ ਸੀਡ ਵੀ ਪੂਰਾ ਟੌਪ ਦਾ ਹੋਊਗਾ। ਤੇ ਉੱਧਰੋਂ ਗੋਬਿੰਦੇ ਉਹਨਾਂ ਨੇ ਚਲਾ ਰੱਖਿਆ ਕੰਮ ਮਾਰੋ ਮਾਰ। ਜੱਟੋ ਅਖੀਰਲਾ ਖੱਤਾ ਇਹ, ਤੇ ਤੁਸੀਂ ਜਰਮੀਨੇਸ਼ਨ ਚੈੱਕ ਕਰ ਸਕਦੇ ਹੋ ਵੀ ਆਲੂ ਹੋ ਗਿਆ ਪੂਰਾ ਟੌਪ ਦਾ, ਜੰਗੀ ਪੱਧਰ ਵਾਲੇ ਲੈਵਲ ਦਾ ਹੋ ਗਿਆ। ਤੇ ਚੱਲ ਰਹੀ ਅੱਜ ਸਪਰੇਅ, ਬਾਕੀ ਖਾਲਾਂ 'ਚ ਵੀ ਐਨ ਪੂਰਾ ਫਸ ਰਿਹਾ ਆਲੂ। ਤੇ ਬਾਕੀ ਕਿਵੇਂ ਲੱਗਿਆ ਜੱਟੋ ਅੱਜ ਦਾ ਬਲੌਗ, ਮਾੜਾ ਲਾਈਕ ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਵਿੱਚ। ਤੇ ਤੁਹਾਡਾ ਧੰਨਵਾਦ ਭਰਾਵੋ, channel ਨਾਲ ਬਣੇ ਹੋ ਤੁਸੀਂ ਸਾਰੇ ਜਣੇ। ਉਸ ਤੋਂ ਇੱਕ ਪੰਪ ਬਚ ਗਿਆ ਸੀਗਾ, ਤਾਂ ਮੈਂ ਕਿਹਾ ਵੀ ਛੋਟੂ ਨੂੰ ਕਿਹਾ ਮਾ ਵੀ ਸਰੋਂ ਤੇ ਮਾਰ ਦੇ ਇਹ ਵੀ, ਕਿਉਂਕਿ ਹੈ ਤਾਂ ਤਾਕਤ ਵਾਲੀ ਆ, ਸਰੋਂ ਵੀ ਥੋੜ੍ਹੀ ਜਿਹੀ ਪਛੇਤੀ ਹੋ ਗਈ ਸੀਗੀ, ਉਹਦੇ ਨਾਲ ਤਾਕਤ ਤੂਕਤ ਐਨ ਬਣ ਜੂ ਗੱਲਬਾਤ ਇਹਦੀ ਓਕੇ ਸਰੋਂ ਦੀ। ਪਹਿਲਾਂ ਫੰਗੀ ਸਾਈਡ ਵੀ ਇੱਕ ਪੰਪ ਵੱਧ ਗਿਆ ਸੀਗਾ, ਉਹ ਮਾਰਤਾ ਸੀ ਇਹਦੇ ਪਰ, ਤੇ ਹੁਣ ਦੂਜਾ ਦੁਬਾਰੇ ਫੇਰ ਲੱਗਿਆ ਇਹਦੇ ਪਰ। ਵੀਰੋ ਚੱਲ ਰਹੀ ਆ ਰੌਗਿੰਗ, ਤੇ ਬਾਕੀ ਉੱਪਰਲੇ ਖੱਤੇ ਦੇ ਵਿੱਚ ਆਪਾਂ ਰੌ- ਕਰਿਆ ਰੌਗਿੰਗ ਜੀ, ਤੇ ਹੁਣ ਥੱਲੇ ਵਾਲੇ ਪਾਸੇ ਕਰ ਰਹੇ ਆ, ਕਿਉਂਕਿ ਆਪਾਂ ਬੀਜ ਰੱਖਾਂਗੇ ਤਕਰੀਬਨ ਢਾਈ ਕੁ ਤਿੰਨ ਵਿੱਘੇ ਦਾ, ਤਾਂ ਉਹਦੇ ਕਰਕੇ ਚੱਲ ਰਹੀ ਆ ਰੌਗਿੰਗ ਮਾਰੋ ਮਾਰ।